ਅੱਜ ਬੇਬੀ ਟਿਊਬ ਬੱਚੇ ਜਿਹੜੇ ਹੋ ਰਹੇ ਮਰ ਗਏ ਲੋਕਾਂ ਦੇ। 10 ਬੰਦਿਆਂ ਨੇ ਤੇ ਮੇਰੀ ਪ੍ਰੋੜਤਾ ਕੀਤੀ ਜਿਹੜੇ ਮੇਰੇ ਪਿੱਛੇ ਇਹਨਾਂ ਨੇ ਹਾਮੀ ਭਰੀ ਆ ਤੇ ਮੇਜ਼ ਸਾਰਿਆਂ ਨੇ ਥਪਥਪਾਇਆ, ਚਾਹੇ ਕੋਈ ਅਕਾਲੀ ਸੀ, ਚਾਹੇ ਕੋਈ ਕਾਂਗਰਸੀ, ਚਾਹੇ ਕੋਈ ਵੀ। ਡਿਮਾਂਡ ਲੋਕਾਂ ਦੀ ਇਹੋ ਹੀ ਆ ਵੀ ਸਾਡੇ ਬੱਚੇ ਤਾਂ ਬਚਣਗੇ ਜੇ ਪੋਸਤ ਦੀ ਜਿਹੜੀ ਖੇਤੀ ਆ ਉਹ ਪੰਜਾਬ 'ਚ ਹੋਊਗੀ, ਠੇਕੇ ਖੁੱਲਣਗੇ।
ਵਿਧਾਇਕ ਪਠਾਨਮਾਜਰਾ ਸਾਡੇ ਨਾਲ ਮੌਜੂਦ ਨੇ। ਵਿਧਾਨ ਸਭਾ ਦੇ ਅੰਦਰ ਉਹਨਾਂ ਦੇ ਵੱਲੋਂ ਅੱਜ ਮੁੱਦਾ ਚੱਕਿਆ ਗਿਆ ਸਿੰਥੈਟਿਕ ਨਸ਼ਾ, ਹਾਲਾਂਕਿ ਵੱਡਾ ਇਸ਼ੂ ਹੈ ਪੰਜਾਬ ਦੇ ਵਿੱਚ, ਲੇਕਿਨ ਜਿਸ ਤਰੀਕੇ ਦੇ ਨਾਲ ਤੁਹਾਡੇ ਵੱਲੋਂ ਕਿਹਾ ਗਿਆ ਕਿ ਪੋਸਤ ਦੀ ਖੇਤੀ ਹੋਣੀ ਚਾਹੀਦੀ, ਖੇਤੀਬਾੜੀ ਮੰਤਰੀ ਨੂੰ ਤੁਸੀਂ ਸਵਾਲ ਕੀਤਾ, ਲੇਕਿਨ ਤੁਹਾਨੂੰ ਲੱਗਦਾ ਹੈ ਕਿ ਚਾਹੇ ਵਿਧਾਨ ਸਭਾ 'ਚ ਸਵਾਲ ਕੀਤੀ ਗਈ, ਇਸ ਤੋਂ ਪਹਿਲਾਂ ਵੀ ਮੰਗ ਉੱਠਦੀ ਰਹੀ ਹੈ, ਲੱਗਦਾ ਹੈ ਕਿ ਇਸ ਦੇ ਉੱਤੇ ਕੋਈ ਅਸਰ ਹੋ ਸਕਦਾ?
ਜਦੋਂ ਸਰਵੇ ਹੋਣਗੇ, ਇਹ ਜਿਹੜੀਆਂ ਟੀਮਾਂ ਇਹਦਾ, ਜਿਵੇਂ ਸਾਡੇ ਸਪੀਕਰ ਸਾਹਿਬ ਨੇ ਕਿਹਾ ਵੀ ਇਹ ਪਹਿਲੋਂ ਸਤੇ ਸਾਡੇ ਪੰਜਾਬ ਦੇ ਵਿੱਚ ਇਹਦੇ ਠੇਕੇ ਸੀ ਫੀਮ ਭੁੱਕੀ ਦੇ, ਕੁਝ ਟਾਈਮ ਬਾਅਦ ਇਹ ਬੰਦ ਹੋ ਗਏ। ਇਹ ਜਿਹੜੇ ਉਹਦੇ ਤੇ ਸਰਚ ਕਰਨ ਵੀ ਬੰਦ ਹੋਏ ਕਿਉਂ ਇਹ ਜਿਹੜੇ ਨਸ਼ੇ, ਜਦੋਂ ਇਹਦਾ ਸਰਵੇ ਕੀਤਾ ਜਾਊਗਾ, ਹੁਣ ਲੋਕਾਂ ਦੀ ਡਿਮਾਂਡ ਹੋਊਗੀ। ਇੱਥੇ ਪਹਿਲੋਂ ਕਿਸੇ ਨੇ ਆਵਾਜ਼ ਹੀ ਨਹੀਂ ਚੁੱਕੀ, ਜੇ ਮੈਂ ਆਵਾਜ਼ ਚੁੱਕੀ ਅੱਜ ਲੋਕਾਂ ਨੇ ਜੇ ਇਹਦੇ ਤੇ ਰਿਸਪੌਂਸ ਦੇਣਗੇ ਤੇ ਮੈਨੂੰ ਲੱਗਦਾ ਵੀ ਸਾਡੀ ਜਿਹੜੀ ਮਾਨ ਸਰਕਾਰ ਆ ਉਹ ਤੇ ਜ਼ਰੂਰ ਵਿਚਾਰ ਕਰੂਗਾ। ਸਾਡੇ ਗਵਾਂਢੀ ਜਿਹੜਾ ਨਾਲ ਹੀ ਸੂਬਾ ਆ ਹਿਮਾਚਲ, ਬਹੁਤ ਜਲਦ ਇਹਦੇ ਠੇਕੇ ਖੋਲਣ ਜਾ ਰਿਹਾ ਤੇ ਸਾਡੇ ਪੰਜਾਬ ਨੂੰ ਜੇ ਉਧਰ ਖੁੱਲ੍ਹਦਾ ਆ, ਰਾਜਸਥਾਨ ਚ ਹੈਗੇ, ਐਮਪੀ ਚ ਹੈਗੇ, ਮੱਧ ਪ੍ਰਦੇਸ਼, ਸਾਰੇ ਜਗ੍ਹਾ ਹੈਗੇ, ਅਸੀਂ ਪੰਜਾਬ ਚ ਖੋਲਾਂਗੇ, ਸਾਡੇ ਨਾਲ ਸਾਡਾ ਰੈਵਨਿਊ ਬਚੂਗਾ ਤੇ ਨਾਲੇ ਸਾਡੇ ਬੱਚੇ ਬਚਣਗੇ, ਉਹ ਚ ਹਰਜ ਕੀ ਆ?
ਤੁਹਾਡੇ ਵੱਲੋਂ ਸਵਾਲ ਖੇਤੀਬਾੜੀ ਮੰਤਰੀ ਦੇ ਲਈ ਸੀ, ਉਹਨਾਂ ਦੇ ਵੱਲੋਂ ਕਿਵੇਂ ਰਿਸਪੌਂਸ ਸੀ? ਨਾਲ ਹੀ ਤੁਹਾਡੇ ਵਿਧਾਇਕ, ਕਿੰਨੇ ਕੁ ਵਿਧਾਇਕ ਸੀ ਜਿਨ੍ਹਾਂ ਨੇ ਤੁਹਾਡੀ ਇਸ ਗੱਲ ਦੇ ਵਿੱਚ ਹਾਮੀ ਭਰੀ?
10 ਬੰਦਿਆਂ ਨੇ ਤੇ ਤੁਹਾਨੂੰ ਸਾਰਿਆਂ ਨੂੰ ਉਹਦਾ ਪਤਾ ਲੱਗਣਾ, 10 ਬੰਦਿਆਂ ਨੇ ਤੇ ਮੇਰੀ ਪ੍ਰੋੜਤਾ ਕੀਤੀ ਜਿਹੜੇ ਮੇਰੇ ਪਿੱਛੇ ਇਹਨਾਂ ਨੇ ਹਾਮੀ ਭਰੀ ਆ ਤੇ ਮੇਜ਼ ਸਾਰਿਆਂ ਨੇ ਥਪਥਪਾਇਆ, ਚਾਹੇ ਕੋਈ ਅਕਾਲੀ ਸੀ, ਚਾਹੇ ਕੋਈ ਕਾਂਗਰਸੀ, ਚਾਹੇ ਕੋਈ ਵੀ। ਉਹਨਾਂ ਸਾਰਿਆਂ ਨੂੰ ਪਤਾ ਵੀ ਜਦੋਂ ਇਹ ਪਿੰਡਾਂ ਦੇ ਵਿੱਚ ਜਾਂਦੇ ਆ, ਡਿਮਾਂਡ ਲੋਕਾਂ ਦੀ ਇਹੋ ਹੀ ਆ ਵੀ ਸਾਡੇ ਬੱਚੇ ਤਾਂ ਬਚਣਗੇ ਜੇ ਪੋਸਤ ਦੀ ਜਿਹੜੀ ਖੇਤੀ ਆ ਉਹ ਪੰਜਾਬ 'ਚ ਹੋਊਗੀ, ਠੇਕੇ ਖੁੱਲਣਗੇ, ਆਮ ਰੂਟੀਨ 'ਚ ਜਿਹੜੀ ਚੀਜ਼ ਮਿਲੂਗੀ ਤੇ ਸਾਡੇ ਜਿਹੜੇ ਸਿੰਥੈਟਿਕ ਨਸ਼ੇ ਆ ਉਹਨਾਂ ਤੋਂ ਸਾਡੇ ਤਾਂ ਬਚਾਊਗਾ। ਅੱਜ ਬੇਬੀ ਟਿਊਬ ਬੱਚੇ ਜਿਹੜੇ ਹੋ ਰਹੇ ਮਰ ਗਏ ਲੋਕਾਂ ਦੇ ਇਸ ਚੀਜ਼ ਤੇ ਕਰਕੇ ਵੀ ਜਿਹੜੇ ਦੂਸਰਾ ਸਿੰਥੈਟਿਕ ਨਸ਼ੇ ਕਰਦੇ ਆ। ਅੱਜ ਪੰਜਾਬ ਦੇ ਵਿੱਚ ਹੀ ਇੰਨੇ 136 ਕਿਉਂ ਖੁੱਲ ਗਏ ਆ? ਤੁਹਾਡੇ ਨਾਲ ਸਟੇਟਾਂ ਆ, ਯੂਪੀ, ਐਮਪੀ, ਜਿੱਥੇ ਠੇਕੇ ਹੈਗੇ ਇਹਨਾਂ ਦੇ, ਉੱਥੇ ਕਿਉਂ ਨਹੀਂ ਖੁੱਲੇ? ਇਹ ਜਿਹੜਾ ਨਸ਼ਾ ਇਹਨੂੰ ਕੋਈ ਨਹੀਂ ਛੱਡ ਸਕਦਾ, ਜਿਹੜਾ ਦੂਸਰੀ ਸਮੈਕ ਆ ਚਾਹੇ ਸਿੰਥੈਟਿਕ ਨਸ਼ਾ ਆ, ਇਹਦੀ ਘਾਟ ਇੱਕੋ ਹੀ ਆ ਵੀ ਉਹ ਭੁੱਕੀ ਤੇ ਫੀਮ, ਉਹ ਉਹਦੇ ਤੇ ਜਾ ਕੇ ਆਪਦੀ ਜਾਨ ਬਚਾ ਸਕਦੇ ਆ। ਉਹ ਲੋਕਾਂ ਦੇ ਬੱਚੇ ਰੂੜੀਆਂ ਤੇ ਪਏ ਸੀ, ਲੋਕਾਂ ਦੇ ਬੱਚੇ ਸੜਕਾਂ ਦੇ ਵਿੱਚ ਪਏ ਸੀ, ਕਿੱਥੇ ਕਿੱਥੇ ਤੁਹਾਨੂੰ ਪਤਾ ਟੀਕੇ ਲਾ ਕੇ ਵਿੱਚ ਹੀ ਟੀਕੇ ਲੋਕਾਂ ਦੇ ਪਏ ਤੇ ਖਤਮ ਹੋ ਗਏ ਬੱਚੇ। ਇਹ ਕਦੀ ਭੁੱਕੀ ਫੀਮ ਵਾਲਾ ਤੁਸੀਂ ਰਿਕਾਰਡ ਕਢਾ ਕੇ ਦਿਖਾ ਦਿਓ ਵੀ ਕਦੀ ਤੁਸੀਂ ਕੋਈ ਓਵਰਡੋਜ਼ ਕਰਕੇ ਮਰਦਾ ਵੇਖਿਆ ਹੋਵੇ। ਜਿਹੜੀਆਂ ਚੀਜ਼ਾਂ ਸਾਡੇ ਕੁਦਰਤੀ ਸਰੋਤ ਆ, ਉਹਨਾਂ ਨੂੰ ਅਸੀਂ ਜੇ ਕੋਈ ਖਾ ਲਾਂਗੇ, ਉਹਦੇ ਨਾਲ ਕੋਈ ਕਿਸੇ ਦਾ ਡਰ ਨਹੀਂ। ਕਿਸੇ ਨੂੰ ਹਾਰਟ ਅਟੈਕ ਆ, ਡਾਕਟਰ ਕਹਿੰਦਾ ਥੋੜੀ ਜਿਹੀ ਫੀਮ ਖਵਾ ਦਿਓ। ਜੇ ਕਿਸੇ ਨੂੰ ਲਕਵਾ ਆ ਜਾਂ ਕੋਈ ਪ੍ਰੋਬਲਮ ਆਉਂਦੀ, ਜਨਾਨੀਆਂ ਤੱਕ ਖਾ ਲੈਂਦੀਆਂ ਨੇ। ਇਹਦੇ ਨਾਲ ਫਾਇਦਾ, ਨੁਕਸਾਨ ਕੋਈ ਨਹੀਂਗਾ।
ਲੇਕਿਨ ਜਨਾਨੀਆਂ ਦੀ ਗੱਲ ਕੀਤੀ, ਤੁਹਾਨੂੰ ਨਹੀਂ ਲੱਗਦਾ ਭਾਵੇਂ ਸਿੰਥੈਟਿਕ ਨਸ਼ਾ ਪੰਜਾਬ 'ਚ ਬਹੁਤ ਹੈ, ਤੁਹਾਨੂੰ ਬਦਲ ਵੀ ਲੱਗਦਾ ਹੈ ਕਿ ਅਫੀਮ ਬਦਲ ਹੋ ਸਕਦਾ ਹੈ, ਲੇਕਿਨ ਔਰਤਾਂ ਦੇ ਵੱਲੋਂ ਵਿਰੋਧ ਹੋ ਸਕਦਾ ਹੈ?
ਬਿਲਕੁਲ ਨਹੀਂ ਵਿਰੋਧ ਹੁੰਦਾ, ਸਾਡੀਆਂ ਮਾਵਾਂ ਭੈਣਾਂ ਜਾਣਦੀਆਂ। ਵਿਰੋਧ ਉਹ ਮੇਰਾ ਕਰ ਸਕਦਾ ਜਿਹਦਾ ਬੱਚਾ ਸਮੈਕ ਦੇ ਵਿੱਚ ਨਹੀਂ ਗਿਆ। ਜਿਹੜਿਆਂ ਦੇ ਬੱਚੇ ਸਮੈਕਾਂ ਦੇ ਵਿੱਚ ਗਏ ਆ ਜਾਂ ਇਹਨਾਂ ਸਿੰਥੈਟਿਕ ਨਸ਼ੇ ਕਰਦੇ ਆ, ਉਹ ਸਾਰੇ ਮੇਰੇ ਹੀ ਹਾਮੀ ਭਰਨਗੇ। ਜਿਹੜੇ ਬੰਦਿਆਂ ਦੇ ਇਹਨਾਂ ਨਸ਼ਿਆਂ ਨਾਲ ਕੋਈ ਲੈਣ ਦੇਣ ਨਹੀਂ ਹੈਗਾ, ਉਹ ਬੰਦੇ ਜ਼ਰੂਰ ਮੇਰੀ ਵਿਰੋਧਤਾ ਕਰਨਗੇ। ਪਰ ਆਮ ਪਬਲਿਕ, ਮੈਂ ਕੋਈ ਜਿਹੜੇ ਠੇਕੇ ਖੁੱਲੇ ਆ, ਸ਼ਰਾਬ ਦਾ ਠੇਕਾ ਖੁੱਲਾ, ਜੇ ਕੋਈ ਪੀਂਦਾ ਨਹੀਂ ਉਹਨੂੰ ਧੱਕੇ ਨਾਲ ਥੋੜਾ ਕੋਈ ਪਿਆ ਰਿਹਾ। ਜੇ ਕਿਸੇ ਨੂੰ ਉਹਦੀ ਜ਼ਰੂਰਤ ਆ ਉਹ ਪੀਂਦਾ। ਤੇ ਜਿਹੜੀ ਚੀਜ਼ ਦੀ ਇਸ ਤਰ੍ਹਾਂ ਭੁੱਕੀ ਫੀਮ ਦੇ ਵੀ ਠੇਕੇ ਖੁੱਲ ਜਾਣਗੇ, ਪੋਸਤ ਦੀ ਖੇਤੀ ਹੋਊਗੀ, ਰੈਵਨਿਊ ਵਧੂਗਾ। ਜੇ ਕਿਸੇ ਨੂੰ ਲੋੜ ਆ ਤਾਂ ਖਾ ਲੇ, ਨਹੀਂ ਤਾਂ ਨਾ ਖਾਵੇ। ਕੋਈ ਜ਼ਰੂਰੀ ਨਹੀਂ ਵੀ ਧੱਕੇ ਨਾਲ ਵੀ। ਜੇ ਠੇਕੇ ਹੁਣ ਐਮਪੀ 'ਚ ਠੇਕੇ ਆ, ਕਿੰਨੇ ਕੁ ਖਾ ਰਹੇ ਲੋਕ? ਰਾਜਸਥਾਨ 'ਚ ਠੇਕੇ ਆ, ਕਿੰਨੇ ਕੁ ਖਾ ਰਹੇ ਲੋਕ? ਐਮਪੀ ਦੇ ਵਿੱਚ ਸਾਰੀਆਂ ਸਟੇਟਾਂ ਦੇ ਵਿੱਚ ਠੇਕੇ ਆ, ਉਹ ਕਿਉਂ ਨਹੀਂ ਖਾ ਰਹੇ? ਸਾਡੇ ਕਿਉਂ ਪੰਜਾਬ 'ਚ ਨਸ਼ਾ ਕੀਤਾ ਗਿਆ? ਬਾਰਡਰ ਲੱਗਣ ਕਰਕੇ ਸਾਡੇ ਸਮੈਕ ਸਿੰਥੈਟਿਕ ਨਸ਼ਾ ਆ ਰਿਹਾ, ਸਾਡੇ ਬੱਚਿਆਂ ਨੂੰ ਉਧਰ ਲਾ ਕੇ ਸਾਡੀ ਪੰਜਾਬ ਦੀ ਜਿਹੜੀ ਜਵਾਨੀ ਆ ਉਹਨੂੰ ਖਤਮ ਕੀਤਾ ਜਾ ਰਿਹਾ।
ਪਠਾਨਮਾਜਰਾ ਸਾਹਿਬ, ਕਈ ਵਾਰ ਮੁੱਦੇ ਉੱਠਦੇ ਨੇ ਵਿਧਾਨ ਸਭਾ ਦੇ ਅੰਦਰ ਵੀ, ਲੇਕਿਨ ਜਿਵੇਂ ਸਪੀਕਰ ਸਾਹਿਬ ਨੇ ਵੀ ਕਿਹਾ ਰਿਸਰਚ ਕਰਕੇ ਦੇਖੋ ਕਦੋਂ ਬੰਦ ਹੋਈ ਸੀ, ਕੀ ਹੁਣ ਇਹ ਮੁੱਦਾ ਅੱਗੇ ਵੀ ਵਧੇਗਾ ਜਾਂ ਅਸਲੀ ਜਾਮਾ ਪਹਿਨਾਇਆ ਜਾਏਗਾ? ਤੁਹਾਨੂੰ ਲੱਗਦਾ ਹੈ ਖੇਤੀਬਾੜੀ ਮੰਤਰੀ ਇਸ ਨੂੰ ਟਾਈਮ ਬਾਉਂਡ ਕਰ ਪਾਉਣਗੇ?
ਉਹ ਬਹੁਤ ਜਲਦੀ ਇਹਦਾ ਰਿਜ਼ਲਟ ਜਿਹੜਾ ਇਹ ਲੋਕਾਂ ਨੇ ਹੁਣ ਆ ਹੀ ਜਾਣਾ। ਉਦੋਂ ਬਾਅਦ ਜਿਹੋ ਜਿਹਾ ਰਿਸਪੌਂਸ ਆਊਗਾ ਉਹੋ ਜਿਹਾ ਕੁਝ ਹੋ ਜਾਊਗਾ। ਜੇ ਵਧੀਆ ਰਿਸਪੌਂਸ ਦੇਣਗੇ ਤੇ ਹੋ ਜੂ, ਖੁੱਲ ਜੂ।
ਸੋ ਇਹ ਸਨ ਸਾਡੇ ਨਾਲ ਵਿਧਾਇਕ ਪਠਾਨਮਾਜਰਾ। ਹਾਲਾਂਕਿ ਸਦਨ ਦੇ ਅੰਦਰ ਇਹ ਆਵਾਜ਼ ਉੱਠੀ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਮੰਗ ਹੁੰਦੀ ਰਹੀ ਹੈ ਕਿ ਵਿਧਾਨ ਸਭਾ ਦੇ ਵਿੱਚ ਹੀ ਨਹੀਂ, ਉਸ ਤੋਂ ਬਾਅਦ ਵੀ ਕਿ ਪੰਜਾਬ ਦੇ ਵਿੱਚ ਪੋਸਤ ਦੀ ਖੇਤੀ ਹੋਣੀ ਚਾਹੀਦੀ ਹੈ। ਹਾਲਾਂਕਿ ਖੇਤੀਬਾੜੀ ਮੰਤਰੀ ਦੁਆਰਾ ਇਸ ਦਾ ਜਵਾਬ ਦਿੱਤਾ ਗਿਆ, ਲੇਕਿਨ ਦੇਖਣਾ ਹੋਏਗਾ ਕਿ ਅਸਲ ਦੇ ਵਿੱਚ ਇਸ ਮੁੱਦੇ ਤੋਂ ਬਾਅਦ ਕਿੰਨਾ ਕੁ ਇਸ ਨੂੰ ਅਸਲੀ ਜਾਮਾ ਪਹਿਨਾਇਆ ਜਾਂਦਾ। ਵੀਡੀਓ ਜਰਨਲਿਸਟ ਜਤਿੰਦਰ ਨਾਲ ਪ੍ਰਿਯੰਕਾ ਮੀਲੂ, Daily Post Punjab, Haryana, Himachal, ਚੰਡੀਗੜ੍ਹ।